ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਨੂੰ ਇਤਿਹਾਸਿਕ ਤੰਤੀ ਸਾਜ਼ਾਂ ਪ੍ਰਤੀ ਸੁਚੇਤ ਕਰਨ ਅਤੇ ਗੁਰਮਤਿ ਦ੍ਰਿਸ਼ਟੀ ਦੇ ਨਾਲ ਜੋੜਨ ਦੇ ਯਤਨਾਂ ਨੂੰ ਅੱਗੇ ਤੋਰਦੇ ਹੋਏ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਪਰਿਸਰ ਵਿੱਚ ਇੱਕ ਉੱਚੇ ਥੜੇ ਦਾ ਨਿਰਮਾਣ ਕਰਵਾ ਕੇ ਰਬਾਬ ਨੂੰ ਸੁਸ਼ੋਭਿਤ ਕੀਤਾ ਗਿਆ। ਦੱਸਦੇ ਕਿ ਇਸ ਮੌਕੇ ਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਮੈਨੇਜਰ ਸਮੇਤ ਐਸਜੀਪੀਸੀ ਦੇ ਮੈਂਬਰ ਤੇ ਸਟਾਫ ਦੇ ਨਾਲ-ਨਾਲ ਹੋਰ ਸੰਗਤਾਂ ਵੀ ਮੌਜੂਦ ਰਹੀਆਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦਾ ਇਹ ਮੁਬਾਰਕ ਦਿਨ ਹਲਕਾ ਸੁਲਤਾਨਪੁਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੀ ਕਿਰਪਾ ਨਾਲ ਬੜਾ ਹੀ ਖੁਸ਼ੀਆਂ ਭਰਿਆ ਦਿਹਾੜਾ ਹੈ। ਅੱਜ ਦੇ ਦਿਨ ਤੇ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ। ਪਹਿਲਾਂ ਸਾਡੇ ਸਤਿਕਾਰਯੋਗ ਮੈਨੇਜਰ ਸਾਹਿਬ ਸਰ ਅਵਤਾਰ ਸਿੰਘ ਨੇ ਬੜੀ ਵੱਡੀ ਹਿੰਮਤ ਕਰਕੇ ਬਾਬਾ ਜੀ ਨੂੰ, ਸ਼੍ਰੀਮਾਨ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲਿਆਂ ਨੂੰ ਪ੍ਰੇਰਨਾ ਦੇ ਕੇ, ਬੇਨਤੀ ਕਰਕੇ ਇੱਕ ਬਹੁਤ ਵੱਡਾ ਸੁੰਦਰ ਹਾਲ ਦੀ ਅੱਜ ਲੈਂਟਰ ਪਾਉਣ ਦੀ ਰਸਮ ਅਦਾ ਹੋਈ ਹੈ। ਔਰ ਮੈਂ ਸਮਝਦਾ ਕਿ ਸਾਡੇ ਕੋਲ ਬਹੁਤ ਵੱਡੀ ਘਾਟ ਸੀ ਕਿ ਜਦੋਂ ਅਸੀਂ ਮਾਇਆ ਦੀ ਗਿਣਤੀ ਗੋਲਕਾਂ ਦੀ ਕਰਦੇ ਸੀ ਤੇ ਸਾਡੇ ਕੋਲ ਕੋਈ ਪੂਰਨ ਤੌਰ ਤੇ ਵਧੀਆ ਜਗ੍ਹਾ ਨਹੀਂ ਸੀ। ਇਹ ਮੈਨੇਜਰ ਸਾਹਿਬ ਨੇ ਵੱਡਾ ਫੈਸਲਾ ਲੈ ਕੇ ਉਹ ਜਗ੍ਹਾ ਅੱਜ ਉਹਨੂੰ ਲੈਂਟਰ ਪਾਇਆ ਜਾ ਰਿਹਾ ਤੇ ਬਹੁਤ ਸੁੰਦਰ ਹਾਲ ਬਣ ਜਾ ਰਿਹਾ ਹੈ। ਔਰ ਦੂਸਰਾ ਹੋਰ ਖੁਸ਼ੀ ਦੀ ਗੱਲ ਇਹ ਹੋਈ ਕਿ ਮੈਨੇਜਰ ਸਾਹਿਬ ਨੇ ਬੜੀ ਵੱਡੀ ਹਿੰਮਤ ਕੀਤੀ, ਜਿਹੜਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਬਹੁਤ ਵੱਡੇ ਪ੍ਰੋਗਰਾਮ ਇੱਥੇ ਲਿਖੇ ਗਏ ਸੀ, ਔਰ ਜਿਨ੍ਹਾਂ ਵਿੱਚ ਇੱਕ ਯਾਦਗਾਰੀ ਥੜਾ ਬਣਾਇਆ ਗਿਆ ਸੀ ਬਾਹਰ ਕੰਪਲੈਕਸ ਦੇ ਵਿੱਚ, ਔਰ ਜਿਹਦੇ ਵਿੱਚ ਅੱਜ ਤੱਕ ਫੈਸਲਾ ਨਹੀਂ ਕਰ ਪਾ ਰਹੇ ਕਿ ਇੱਥੇ ਕਿਹੜੀ ਚੀਜ਼ ਸ਼ੋਭਿਤ ਕੀਤੀ ਜਾਵੇ। ਪਰ ਮੈਂ ਸਮਝਦਾ ਕਿ ਮੈਨੇਜਰ ਸਾਹਿਬ ਦੀ ਦੂਰਅੰਦੇਸ਼ੀ, ਸਾਡੇ ਜਥੇਦਾਰਾਂ ਦੀ, ਸਾਡੇ ਪ੍ਰਬੰਧਕਾਂ ਦੀ ਦੂਰਅੰਦੇਸ਼ੀ ਦੇ ਨਾਲ ਅੱਜ ਵੱਡਾ ਫੈਸਲਾ ਲਿਆ ਕਿ ਉੱਥੇ ਭਾਈ ਫਰਿੰਦਾ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਵਾਸਤੇ ਭਾਈ ਬਾਲਾ ਬਾਲਾ ਜੀ ਤੇ ਮਰਦਾਨਾ ਜੀ ਨੂੰ ਗੁਰਦੁਆਰਾ ਰਬਾਬ ਸਰ ਭੜੋਂ ਰੋਹਾਣੇ ਤੋਂ ਲੈ ਕੇ ਇੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਭੇਟ ਕੀਤੀ ਰਬਾਬ, ਉਹ ਰਬਾਬ ਦਾ ਸਥਾਨ ਬਣਾਉਣ ਲਈ ਬੜੇ ਲੰਬੇ ਸਿਰੇ ਤੋਂ ਵਿਚਾਰਾਂ ਕੀਤੀਆਂ ਜਾ ਰਹੀਆਂ ਸੀ।
ਅੱਜ ਸ਼੍ਰੀ ਮਾਨ ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ ਤੇ ਉਹਨਾਂ ਦੇ ਨਾਲ ਹੋਰ ਵੱਡੇ ਮਹਾਂਪੁਰਖ ਹੋਰ ਵੀ ਆਏ ਸੀ, ਜਿਨ੍ਹਾਂ ਨੇ ਸਾਰਿਆਂ ਨੇ ਮਿਲ ਕੇ ਅੱਜ ਮੈਨੇਜਰ ਸਾਹਿਬ, ਸਾਡੇ ਸਾਰੇ ਰਜਿੰਦਰ ਸਿੰਘ ਜੀ ਗ੍ਰੰਥੀ ਸਾਹਿਬ ਤੇ ਹੋਰ ਪ੍ਰਬੰਧਕਾਂ ਨੇ ਸਾਰਿਆਂ ਨੇ ਅੱਜ ਮਿਲ ਕੇ ਅਸੀਂ ਉੱਥੇ ਉਹ ਜਿਹੜਾ ਥੜਾ ਬਣਾਇਆ ਸੀ, ਕਾਫੀ ਲੰਬੇ ਸਮੇਂ ਤੋਂ ਉਡੀਕ ਸੀ ਕਿ ਉੱਥੇ ਰਬਾਬ ਜਿਹੜੀ ਉਹ ਸਥਾਪਿਤ ਕੀਤੀ ਜਾਵੇ। ਉਹ ਅੱਜ ਰਬਾਬ ਜਿਹੜੀ ਆ ਸ਼੍ਰੀ ਮਾਨ ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਰਹਿਨਮਾਈ ਹੇਠ ਔਰ ਸਾਰੀ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਾਡੇ ਸਾਰੇ ਹੀ ਸਤਿਕਾਰਯੋਗ ਸਟਾਫ ਨੇ ਮਿਲ ਕੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਅੱਜ ਉਹ ਜਿਹੜੀ ਰਬਾਬ ਆ ਉੱਥੇ ਸਥਾਪਿਤ ਕੀਤੀ ਗਈ ਆ, ਕਿਉਂਕਿ ਇਹ ਰਬਾਬ ਬਹੁਤ ਵੱਡਾ ਇਤਿਹਾਸਕ ਇੱਕ ਚਿੰਨ੍ਹ ਕਿ ਉਹ ਗੁਰੂ ਸਾਹਿਬ ਨੇ ਮਿਹਰ ਕਰਕੇ ਸਿੱਖਾਂ ਨੂੰ ਇੱਕ ਕੀਰਤਨ ਦੀ ਦਾਤ ਜੋ ਬਖਸ਼ਿਸ਼ ਕੀਤੀ ਆ, ਉਹ ਇੱਥੋਂ ਹੀ ਸ਼ੁਰੂ ਹੋਈ। ਪਹਿਲਾਂ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਨੂੰ ਬਾਣੀ ਦਿੱਤੀ ਔਰ ਉਸ ਤੋਂ ਬਾਅਦ ਉਹ ਸੰਤ ਘਾਟ ਜਾ ਕੇ ਤੀਸਰੇ ਦਿਨ ਉਹ ਵੇਈਂ ਨਦੀ ਦੇ ਕਿਨਾਰੇ ਬੈਠ ਕੇ ਉੱਥੇ ਗੁਰੂ ਸਾਹਿਬ ਨੇ ਮਿਹਰਾਂ ਕੀਤੀਆਂ ਔਰ ਮੂਲ ਮੰਤਰ ਦਾ ਪਾਠ ਉਚਾਰਨ ਕਰਕੇ ਸਾਨੂੰ ਸਾਰੇ ਜਗਤ ਨੂੰ ਬਾਣੀ ਦੀ ਆਰੰਭਤਾ ਕਰਕੇ ਦਿੱਤੀ। ਔਰ ਇਸ ਤੋਂ ਬਾਅਦ ਦੂਸਰੀ ਆ ਰਬਾਬ ਜੋ ਭਾਈ ਫਰਿੰਦੇ ਜੀ ਨੇ ਦਿੱਤੀ, ਭਾਈ ਮਰਦਾਨਾ ਜੀ ਦੇ ਉਹਨਾਂ ਨੇ ਇੱਥੋਂ ਉਸ ਰਬਾਬ ਦੇ ਨਾਲ ਚਾਰ ਉਦਾਸੀਆਂ ਧਾਰਨ ਕਰਕੇ ਜਗਤ ਜਲੰਦੇ ਨੂੰ ਤਾਰਨ ਵਾਸਤੇ ਕੀਰਤਨ ਦੀ ਜਿਹੜੀ ਇਹ ਮਹਾਨਤਾ, ਕੀਰਤਨ ਦੀ ਜਿਹੜੀ ਇਹ ਮਾਤ ਚਲਾਈ ਔਰ ਇਹ ਪੂਰੇ ਵਰਲਡ ਵਿੱਚ ਸਿੱਖਾਂ ਨੂੰ ਕੀਰਤਨ ਕਰਨ ਦੀ ਇਜਾਜ਼ਤ ਸਿਖਾਈ। ਅੱਜ ਦੇ ਮੁਬਾਰਕ ਦਿਨ ਦੀ ਮੈਂ ਸਮੂਹ ਖਾਲਸਾ ਪੰਥ ਨੂੰ, ਸਿੱਖ ਸੰਗਤਾਂ ਨੂੰ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਪਾਵਨ ਪਵਿੱਤਰ ਇਤਿਹਾਸਕ ਸਥਾਨ ਸੱਚਖੰਡ ਦਰਬਾਰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਜਗਤਵਾਲੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਲਗਭਗ ਸੱਤਰ ਸਾਲ ਦੀ ਸਮੁੱਚੀ ਜ਼ਿੰਦਗੀ ਦੇ ਵਿੱਚੋਂ ਚੌਦਾਂ ਸਾਲ ਨੌ ਮਹੀਨੇ ਤੇਰ੍ਹਾਂ ਦਿਨ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਬਿਤਾਏ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਗਤ ਦੇ ਭਲੇ ਵਾਸਤੇ ਚਾਰ ਉਦਾਸੀਆਂ ਧਾਰਨ ਕੀਤੀਆਂ ਔਰ ਸਤਿਗੁਰੂ ਪਾਤਸ਼ਾਹ ਗਰੀਬ ਨਵਾਜ ਜੋ ਪਹਿਲੀ ਉਦਾਸੀ ਸੁਲਤਾਨਪੁਰ ਲੋਧੀ ਤੋਂ ਜਗਤ ਜਲੰਦੇ ਨੂੰ ਠਾਰਨ ਵਾਸਤੇ, ਜਗਤ ਜਲੰਦੇ ਨੂੰ ਤਾਰਨ ਵਾਸਤੇ ਸਤਿਗੁਰੂ ਜੀ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਛੇ ਤਾਰਾਂ ਵਾਲਾ ਰਬਾਬ ਭਾਈ ਮਰਦਾਨਾ ਜੀ ਦੇ ਹੱਥ ਵਿੱਚ ਦੇ ਕੇ ਸਤਿਗੁਰੂ ਜੀ ਨੇ ਆਖਿਆ, ਭਾਈ ਮਰਦਾਨਾ ਜੀ, ਆਪ ਜੀ ਰਬਾਬ ਵਜਾਇਓ ਤੇ ਮੈਂ ਕੀਰਤਨ ਕਰਾਂਗਾ। ਭਾਈ ਮਰਦਾਨਾ ਜੀ ਨੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਪਾਸੋਂ ਰਬਾਬ ਪ੍ਰਾਪਤ ਕਰਕੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਉਸ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੀ ਕੀਰਤੀ ਕੀਰਤਨ ਕੀਤਾ। ਭਾਈ ਮਰਦਾਨਾ ਜੀ ਨੇ ਰਬਾਬ ਦੀ ਨਾਲ ਸੰਗਤ ਕੀਤੀ। ਉਸ ਮਹਾਨ ਇਤਿਹਾਸਕ ਜੋ ਸਾਡੇ ਕੋਲ ਪਰੰਪਰਾ ਸੀ, ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਮਹਾਰਾਜ ਜੀ ਨੇ ਆਰੰਭ ਕੀਤੀ। ਕੀਰਤਨ ਦੀ ਦਾਤ ਕੁੱਲ ਸਮੁੱਚੀ ਲੁਕਾਈ ਨੂੰ ਬਖਸ਼ਿਸ਼ ਕੀਤੀ ਹੈ। ਉਸ ਮਹਾਨ ਯਾਦ ਦੇ ਅੰਦਰ ਅੱਜ ਇੱਕ ਰਬਾਬ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੀ ਪਾਵਨ ਹਦੂਦ ਦੇ ਅੰਦਰ ਥੜ੍ਹੇ ਦੇ ਉੱਪਰ ਸੁਸ਼ੋਭਿਤ ਕੀਤੀ ਗਈ ਹੈ। ਸੋ ਇਸ ਸ਼ੁਭ ਅਵਸਰ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸੋ ਮੈਨੇਜਰ ਸਾਹਿਬ ਜੀ ਦਾ ਅਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਮੈਂਬਰ ਸਾਹਿਬਾਨਾਂ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਦਰਜਾ ਬਦਰਜਾ ਸਮੂਹ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੇ ਉਪਰਾਲੇ ਉਦਮ ਸਦਕਾ ਇਹ ਕਾਰਜ ਸੰਪੰਨ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।